ਸਾਜਨ ਪ੍ਰੀਤ ਲਗਾ ਕੇ
ਉਹ ਕਿਸ ਗੱਲ ਤੋਂ ਨਹੀਂ ਹੋਇਆ ਅੱਜ ਤੱਕ ਤੁਹਾਡਾ ਗਾਣਾ ਰਿਕਾਰਡ ਕੋਈ?
ਸਰ, ਕੁਝ ਗਰੀਬੀ ਦਾ ਕਰਕੇ, ਇਹੀ ਥੋੜਾ ਫਾਈਨੈਂਸ਼ੀਅਲੀ ਪ੍ਰੋਬਲਮ, ਪੈਸੇ ਦੀ ਵਜ੍ਹਾ ਕਰਕੇ ਅਸੀਂ ਗਾਣਾ ਨਹੀਂ ਰਿਕਾਰਡ ਕਰ ਪਾਏ।
ਹੂੰ ਹਾਂ ਹਾਂ
ਦੂਰ ਦੇਸ ਮਤ ਜਾ।
ਦੇਖ ਰਿਹਾ ਸੀ ਤੁਸੀਂ ਗੰਨੇ ਦਾ ਰਸ ਵੇਚ ਰਹੇ ਹੋ, ਇਹ ਕਿਰਤ ਤੁਸੀਂ ਇਹੀ ਕਰਦੇ ਹੋ ਸ਼ੁਰੂ ਤੋਂ?
ਜੀ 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 ਸਰ।
ਕਿੰਨੇ ਸਾਲ ਹੋ ਗਏ?
ਸਰ, ਇਹਨੂੰ ਕਾਫੀ ਟਾਈਮ ਹੋ ਗਿਆ ਵਾ, ਡੈਡ ਦੇ ਨਾਲ ਹੀ ਜਦੋਂ ਸਕੂਲ ਪੜ੍ਹਦੇ ਸੀ ਉਦੋਂ ਅਸੀਂ ਇਸ ਕੰਮ ਦੇ ਵਿੱਚ ਪੈ ਗਏ।
ਹਾਂ, ਇੰਨਾ ਸੋਹਣਾ ਤੁਸੀਂ ਗਾਉਂਦੇ ਹੋ, ਸਿੱਖਿਆ ਕਿੱਥੋਂ, ਕਿੱਥੋਂ ਤਾਲੀਮ ਲਈ ਹੈ ਤੁਸੀਂ ਜੀ?
ਜੀ ਜੀ ਸਰ, ਮੇਰੇ ਡੈਡ ਜਿਹੜੇ ਨੇ ਇਹੀ ਮੇਰੇ ਗੁਰੂ ਨੇ, ਇਹਨਾਂ ਤੋਂ ਸਿੱਖਿਆ ਮੈਂ।
ਹਾਂ
ਸਰ, ਇੰਡੀਅਨ ਆਈਡਲ 'ਚ ਵੀ ਮੈਂ ਗਿਆ ਸੀ ਤੇ ਤੋਂ ਸੁਣਾਈ ਦਾ ਉਹਨਾਂ ਨੂੰ, ਸੁਣਦੇ ਨੇ, ਮਤਲਬ ਦਿੱਲੀ ਤੱਕ ਗਿਆ।
ਹਾਂ ਹਾਂ
ਦਿੱਲੀ ਤੋਂ ਬਾਅਦ ਜਿਹੜਾ ਵਾ ਮਤਲਬ ਉਹ ਫਿਰ ਫਰਮਾਇਸ਼ੀ ਕੰਮ ਆ ਜਾਂਦਾ।
ਹਾਂ। ਪਰਿਵਾਰ ਦਾ ਕਿਵੇਂ ਚੱਲਦਾ ਤੁਹਾਡਾ? ਇਸੇ ਗੰਨੇ ਦੀ ਰਸ ਤੋਂ ਹੀ?
ਜੀ ਸਰ, ਇਸ ਤੋਂ। ਜੀ ਜੀ
ਇੱਥੋਂ ਹੀ ਚੱਲਦਾ। ਬਹੁਤ ਕੁਛ ਮਾਲਕ ਨੇ ਤੁਹਾਨੂੰ ਦੇ ਦਿੱਤਾ ਆਵਾਜ਼ ਦੇ ਰੂਪ ਦੇ ਵਿੱਚ, ਤਾਂ ਇਹ ਕਿਰਤ ਵੀ ਨਾਲ ਕਰਦੇ ਹੋ, ਖੁਸ਼ ਹੋ ਜ਼ਿੰਦਗੀ ਤੋਂ?
ਜੀ ਜੀ ਸਰ। ਜੀ ਜੀ ਸਰ, ਖੁਸ਼ ਵੀ ਆ ਤੇ ਜੋ ਬਾਕੀ ਮਾਲਕ ਨੂੰ ਪਾਉਂਦਾ ਉਹ ਠੀਕ।
ਹਾਂ। ਕਦੋਂ ਤੁਸੀਂ ਰਿਆਜ਼ ਕਰਦੇ ਫਿਰ, ਪ੍ਰੈਕਟਿਸ ਕਿੱਦਾਂ ਕਰਦੇ ਹੋ ਤੁਸੀਂ? ਕਿਉਂਕਿ ਇੱਥੇ ਵੀ ਤੁਹਾਨੂੰ ਸਾਰਾ ਦਿਨ ਲੰਘ ਜਾਂਦਾ ਹੋਊਗਾ ਸਵੇਰ ਤੋਂ ਸਵੇਰ ਤੋਂ ਤੱਕ।
ਜੀ ਹਾਂਜੀ, ਸਾਰਾ ਸਾਰਾ ਦਿਨ ਲੰਘ ਜਾਂਦਾ ਸਰ। ਫਿਰ ਰਾਤ ਨੂੰ ਜਦੋਂ ਫਿਰ ਟਾਈਮ ਮਿਲਦਾ ਜਾਂ ਕਦੇ ਫਿਰ ਇਸ ਤੋਂ ਛੁੱਟੀ ਹੋ ਜਾਂਦੀ ਆ ਤਾਂ ਫਿਰ ਅਸੀਂ ਰਿਆਜ਼ ਤੇ ਇਸ ਤਰ੍ਹਾਂ ਬਹਿ ਜਾਂਦੇ ਨੇ।
ਹੂੰ ਹਾਂ।
ਤੂੰ ਵੀ ਸਿੱਖ ਕਦੀ ਦੁੱਖ ਸੁੱਖ ਫੋਲਣਾ, ਤੇਰੇ ਬਿਨ ਨਹੀਂ ਲੱਗਦਾ ਦਿਲ ਮੇਰਾ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਸੋਸ਼ਲ ਮੀਡੀਆ ਦੇ ਉੱਤੇ ਇੱਕ ਗੰਨੇ ਦਾ ਰਸ ਵੇਚਣ ਵਾਲੇ ਨੌਜਵਾਨ ਦੀ ਅਜਿਹੀ ਵੀਡੀਓ ਵਾਇਰਲ ਹੋਈ ਕਿ ਉਸ ਦੀ ਸੁਰੀਲੀ ਆਵਾਜ਼ ਦੇ ਪੰਜਾਬ ਦੇ ਵੱਡੇ ਗਾਇਕ ਐਮੀ ਵਿਰਕ ਸਣੇ ਕਈ ਦੀਵਾਨੇ ਹੋ ਗਏ। ਅਸੀਂ ਇਸ ਟਾਈਮ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ ਔਰ ਸੰਦੀਪ ਵੱਲਾ ਸਾਡੇ ਨਾਲ ਨੇ, ਇਸ ਰੌ ਦਾ ਕੰਮ ਕਰਦੇ ਨੇ, ਰਸ ਗੰਨੇ ਦਾ ਕੱਢ ਕੇ ਵੇਚਦੇ ਨੇ ਔਰ ਖਾਸ ਗੱਲ ਹੈ ਕਿ ਪ੍ਰਮਾਤਮਾ ਦੇ ਵੱਲੋਂ ਇਹਨਾਂ ਨੂੰ ਆਵਾਜ਼ ਦੀ ਬਖਸ਼ਿਸ਼ ਕੀਤੀ ਗਈ ਔਰ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਇਹਨਾਂ ਦਾ ਬਹੁਤ ਵਾਇਰਲ ਹੋ ਰਿਹਾ। ਤਾਂ ਸੰਦੀਪ ਬਾਈ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
Thank you sir, thank you.
ਮੈਂ ਚਾਹੂੰਗਾ ਜਿਹੜੀ ਵੀਡੀਓ ਤੁਹਾਡਾ ਇੱਕ ਵਾਇਰਲ ਹੋ ਰਿਹਾ, ਉਹ ਗੀਤ ਦੇ ਨਾਲ ਹੀ ਸ਼ੁਰੂਆਤ ਕਰਦੇ ਹਾਂ ਇੰਟਰਵਿਊ ਦੀ।
ਜੀ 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 ਸਰ ਜੀ। ਸਾਜਨ ਪ੍ਰੀਤ ਲਗਾ ਕੇ ਦੂਰ ਦੇਸ ਮਤ ਜਾਣਾ, ਦੂਰ ਦੇਸ ਮਤ ਜਾਣਾ, ਬਸੋ ਹਮਾਰੀ ਨਗਰੀ ਮੇਂ, ਮੋਹੇ ਸੁੰਦਰ ਮੁਖ ਦਿਖਲਾ ਜਾਣਾ, ਮੋਹੇ ਸੁੰਦਰ ਮੁਖ ਦਿਖਲਾ ਦਿਖਲਾ ਜਾਣਾ। ਓ ਕਦੀ ਆ ਮਿਲ ਸਾਂਵਲ ਯਾਰ ਵੇ, ਓ ਕਦੀ ਆ ਮਿਲ ਸਾਂਵਲ ਯਾਰ ਵੇ, ਮੇਰੇ ਲੂਲੂ ਚੀਖ ਪੁਕਾਰ ਵੇ, ਓ ਕਦੀ ਆ ਮਿਲ ਸਾਂਵਲ ਯਾਰ ਵੇ।
ਵਾਹ ਜੀ ਵਾਹ ਭਾਈ, ਬੜੀ ਸੁਰੀਲੀ, ਬੜੀ ਸੋਹਣੀ ਤੇ ਬੜੀ ਮਿੱਠੀ ਆਵਾਜ਼ ਹੈ ਤੁਹਾਡੀ।
ਸ਼ੁਕਰੀਆ,
ਅੱਛਾ, ਵੀਡੀਓ ਕਿਵੇਂ ਉਹ ਬਣਿਆ ਵੀਡੀਓ ਉਸ ਦਿਨ ਫਿਰ ਵਾਇਰਲ ਹੋਇਆ, ਉਸ ਤੋਂ ਬਾਅਦ ਕੀ ਮਾਹੌਲ ਬਣਿਆ ਜ਼ਿੰਦਗੀ ਦੇ ਵਿੱਚ?
ਸ਼ੁਕਰੀਆ ਸਰ। ਜੀ ਜੀ ਸਰ। ਸਰ ਐਕਚੁਅਲੀ ਮੈਂ ਕੰਮ ਕਰ ਰਿਹਾ ਸੀ ਰਾਤ ਨੂੰ, ਤਾਂ ਇਸ ਤਰ੍ਹਾਂ ਹੀ ਮੈਂ ਗਾਣਾ ਗਾ ਰਿਹਾ ਸੀ, ਤਾਂ ਮੇਰੇ ਜਿਹੜੇ ਫਰੈਂਡ ਨੇ ਉਹਨਾਂ ਨੇ ਵੀਡੀਓ ਰਿਕਾਰਡ ਕੀਤਾ ਤੇ ਉਹਨਾਂ ਆਪਣੇ ਫਰੈਂਡ ਨੂੰ ਅੱਗੇ ਸ਼ੇਅਰ ਕਰਤਾ ਤੇ ਉਹਨਾਂ ਇਸ ਤਰ੍ਹਾਂ ਅੱਗੇ ਵਾਇਰਲ ਹੋਈ ਵੀਡੀਓ ਉਹ ਵਾਲੀ।
ਹਾਂ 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 ਹਾਂ।
ਜੀ ਜੀ
ਅੱਛਾ, ਉਸ ਤੋਂ ਬਾਅਦ ਤੁਸੀਂ ਕਮੈਂਟ ਥੱਲੇ ਦੇਖੇ ਜਦੋਂ ਲਾਈਕ ਕੀਤਾ ਉਸ ਵੀਡੀਓ ਨੂੰ, ਉਹਦੇ ਵਿੱਚ ਬਹੁਤ ਵੱਡੇ ਵੱਡੇ ਨਾਮੀ ਸਿੰਗਰਾਂ ਨੇ, ਐਕਟਰਾਂ ਨੇ ਉਸ ਵੀਡੀਓ ਦੇ ਉੱਤੇ ਕਮੈਂਟ ਕੀਤੇ ਨੇ।
ਹਾਂ ਜੀ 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 ਸਰ, ਜੀ ਜੀ
ਐਮੀ ਵਿਰਕ ਹੁਣਾਂ ਨੇ ਕਮੈਂਟ ਕੀਤਾ ਉਹਦੇ ਉੱਤੇ, ਪ੍ਰਗਟ ਭਾਗੂ ਨੇ, ਹੋਰ ਕਈ ਕਲਾਕਾਰ ਨੇ ਜਿਨ੍ਹਾਂ ਨੇ ਤੁਹਾਡੀ ਵੀਡੀਓ ਤੇ ਕਮੈਂਟ ਕੀਤਾ।
ਜੀ ਜੀ ਸਰ,
ਅੱਛਾ, ਜਦੋਂ ਵਾਇਰਲ ਹੋਇਆ ਵੀਡੀਓ ਉਸ ਤੋਂ ਬਾਅਦ ਫਿਰ ਜਦੋਂ ਸਵੇਰੇ ਉੱਠ ਕੇ ਦੇਖਿਆ ਵੀਡੀਓ ਕਿਵੇਂ ਪਹੁੰਚਾ ਤੁਹਾਡੇ ਤੱਕ, ਪਤਾ ਕਿੱਦਾਂ ਲੱਗਾ ਫਿਰ?
ਜੀ ਜੀ ਸਰ। ਸਰ ਮੈਨੂੰ ਪਤਾ ਹੀ ਨਹੀਂ ਐਕਚੁਅਲੀ ਕਿ ਮੇਰਾ ਵੀਡੀਓ ਵਾਇਰਲ ਹੋ ਚੁੱਕਾ।
ਹਾਂ
ਮੇਰੇ ਫਰੈਂਡ ਨੇ ਮੈਨੂੰ ਫੋਨ ਕੀਤਾ ਤੇ ਮੈਨੂੰ ਕਹਿੰਦੇ ਨੇ ਕਿ ਤੁਸੀਂ WhatsApp ਦੇਖੋ ਹੁਣੇ, ਤੇ ਤੁਸੀਂ ਦੇਖੋ ਤੁਹਾਨੂੰ ਮਤਲਬ ਕਿੰਨੀ ਵੀਡੀਓ ਵਾਇਰਲ ਹੋ ਰਹੀ ਹੈ, ਕਿੰਨੇ ਲੋਕ ਤੁਹਾਨੂੰ ਸ਼ੇਅਰ ਕਰ ਰਹੇ ਨੇ, ਪਸੰਦ ਕਰ ਰਹੇ ਨੇ ਤੁਹਾਨੂੰ।
ਹਾਂ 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 ਹਾਂ
ਮੈਨੂੰ ਉਸ ਟਾਈਮ ਜਾ ਕੇ ਪਤਾ ਲੱਗਾ।
ਹਾਂ।
ਜੀ ਸਰ।
ਅੱਛਾ, ਫਿਰ ਫਿਰ ਬਦਲਾਅ ਆਇਆ ਕੋਈ ਉਸ ਵੀਡੀਓ ਤੋਂ ਵਾਇਰਲ ਹੋਣ ਤੋਂ ਬਾਅਦ ਜ਼ਿੰਦਗੀ 'ਚ?
ਜੀ ਜੀ ਸਰ, ਬਹੁਤ।
ਹਾਂ
ਔਰ ਕਾਫੀ ਮੈਨੂੰ ਮਤਲਬ ਫੋਨ ਵੀ ਆ ਰਹੇ ਨੇ ਇਸ ਚੀਜ਼ ਦੇ ਵਿੱਚ ਕਿ ਭਾਜੀ ਤੁਸੀਂ ਬਹੁਤ ਵਧੀਆ ਗਾਉਂਦੇ ਹੋ, ਹੋਰ ਵੀ ਅੱਗੇ ਮਤਲਬ ਤੁਹਾਡਾ ਵਧੀਆ ਸਾਨੂੰ ਮਿਲੇਗਾ।
ਹਾਂ ਹੂੰ ਹਾਂ ਹਾਂ
ਤੇ ਇਸ ਤਰ੍ਹਾਂ ਬਹੁਤ ਸਾਰੇ ਲੋਕਾਂ ਨੇ ਜਿਹੜਾ ਵਾ ਉਹ ਇਹ ਵੀ ਕਿਹਾ ਕਿ ਤੁਸੀਂ ਜਿਹੜਾ ਵਾ ਇਸ ਚੀਜ਼ ਨੂੰ ਅੱਗੇ ਜਾਰੀ ਰੱਖੋ ਤੇ ਜਲਦੀ ਤੁਸੀਂ ਮਤਲਬ ਤੁਹਾਡਾ ਜਿਹੜਾ ਗਾਣਾ ਵਾ ਉਹ ਮਤਲਬ ਤੁਹਾਡਾ ਰਿਕਾਰਡ ਕੀਤਾ ਜਾਵੇਗਾ।
ਹਾਂ ਹਾਂ
ਬਹੁਤ ਇਸ ਤਰ੍ਹਾਂ ਦੇ ਮਤਲਬ ਚੈਨਲ ਤੋਂ ਫੋਨ ਵੀ ਆਏ ਨੇ, ਸਟੂਡੀਓ ਤੋਂ ਵਗੈਰਾ।
ਹਾਂ। ਅੱਛਾ, ਮੈਂ ਦੇਖ ਰਿਹਾ ਸੀ ਤੁਸੀਂ ਗੰਨੇ ਦਾ ਰਸ ਵੇਚ ਰਹੇ ਹੋ, ਇਹ ਕਿਰਤ ਤੁਸੀਂ ਇਹੀ ਕਰਦੇ ਹੋ ਸ਼ੁਰੂ ਤੋਂ?
ਜੀ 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 ਸਰ।
ਕਿੰਨੇ ਸਾਲ ਹੋ ਗਏ?
ਸਰ ਇਹਨੂੰ ਕਾਫੀ ਟਾਈਮ ਹੋ ਗਿਆ ਵਾ, ਡੈਡ ਦੇ ਨਾਲ ਹੀ ਜਦੋਂ ਸਕੂਲ ਪੜ੍ਹਦੇ ਸੀ ਉਦੋਂ ਅਸੀਂ ਇਸ ਕੰਮ ਦੇ ਵਿੱਚ ਪੈ ਗਏ, ਤਾਂ ਨਾਲ ਨਾਲ ਇਹ ਵੀ ਕੰਮ ਕਰੀਦਾ ਸਰ।
ਹਾਂ। ਔਰ ਇੰਨਾ ਇੰਨਾ ਸੋਹਣਾ ਤੁਸੀਂ ਗਾਉਂਦੇ ਹੋ, ਸਿੱਖਿਆ ਕਿੱਥੋਂ, ਕਿੱਥੋਂ ਤਲੀਮ ਲਈ ਹੈ ਤੁਸੀਂ?
ਜੀ ਜੀ ਸਰ, ਮੇਰੇ ਡੈਡ ਜਿਹੜੇ ਨੇ ਇਹੀ ਮੇਰੇ ਗੁਰੂ ਨੇ, ਇਹਨਾਂ ਤੋਂ ਸਿੱਖਿਆ ਮੈਂ।
ਹਾਂ। ਅੱਛਾ।
ਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਇੱਦਾਂ ਹੀ ਬਹੁਤ ਜਾਣ ਗੁਣੀ ਜਨ ਜਿਹਨੇ ਅਸ਼ੋਕ ਸਾਹਨੀ ਜੀ ਉਸਤਾਦ ਜੀ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਹੂੰ ਹਾਂ।
ਜੀ ਜੀ
ਅੱਛਾ, ਬਹੁਤ ਸਾਰੇ ਰਿਐਲਿਟੀ ਸ਼ੋਜ਼ ਆਉਂਦੇ ਨੇ, ਜਾਂ ਕਦੇ ਤੁਹਾਡਾ ਆਪਣਾ ਮਨ ਨਹੀਂ ਕੀਤਾ ਵੀ ਮੇਰਾ ਵੀ ਕੋਈ ਗਾਣਾ ਆਵੇ, ਮੈਂ ਵੀ ਗਾਣਾ ਰਿਕਾਰਡ ਕਰਾਵਾਂ?
ਜੀ ਜੀ ਸਰ, ਬਹੁਤ ਰਿਐਲਿਟੀ ਸ਼ੋਅ ਆਉਂਦੇ ਨੇ, ਜਿਸ ਤਰ੍ਹਾਂ ਇੰਡੀਅਨ ਆਈਡਲ ਵੀ ਨੇ, ਤੇ ਸਰ ਇੰਡੀਅਨ ਆਈਡਲ 'ਚ ਵੀ ਮੈਂ ਗਿਆ ਸੀ ਤੇ ਸਰ ਇਹੀ ਹੁੰਦਾ ਵਾ ਕਿ ਜਦੋਂ ਸੁਣਾਈਦਾ ਉਹਨਾਂ ਨੂੰ, ਸੁਣਦੇ ਨੇ, ਮਤਲਬ ਦਿੱਲੀ ਤੱਕ ਗਿਆ, ਦਿੱਲੀ ਤੋਂ ਬਾਅਦ ਜਿਹੜਾ ਵਾ ਮਤਲਬ ਉਹ ਫਿਰ ਫਰਮਾਇਸ਼ੀ ਕੰਮ ਆ ਜਾਂਦਾ ਕਿ ਫਿਰ ਅੱਗੇ ਉਹ ਚੀਜ਼ ਨਹੀਂ ਹੁੰਦੀ।
ਹੂੰ ਹਾਂ ਹਾਂ। ਹਾਂ ਹਾਂ। ਕਦੇ ਆਪਣਾ ਟਰੈਕ ਰਿਕਾਰਡ ਕਰਨ ਦਾ ਨਹੀਂ ਕਦੇ ਬਣਿਆ ਸਬੱਬ?
ਜੀ ਜੀ ਸਰ।
ਹਾਂ, ਉਹ ਉਹ ਕਦੇ ਹੋਇਆ ਕਦੇ? ਉਹ ਕਿਸ ਗੱਲ ਤੋਂ ਨਹੀਂ ਹੋਇਆ ਅੱਜ ਤੱਕ ਤੁਹਾਡਾ ਗਾਣਾ ਰਿਕਾਰਡ ਕੋਈ?
ਸਰ ਕੁਛ ਗਰੀਬੀ ਦਾ ਕਰਕੇ, ਇਹੀ ਥੋੜ੍ਹਾ ਫਾਈਨੈਂਸ਼ੀਅਲੀ ਪ੍ਰੋਬਲਮ, ਪੈਸੇ ਦੀ ਵਜ੍ਹਾ ਕਰਕੇ ਅਸੀਂ ਗਾਣਾ ਨਹੀਂ ਰਿਕਾਰਡ ਕਰ ਪਾਏ।
ਹੂੰ ਹਾਂ ਹਾਂ। ਅੱਛਾ, ਸਿੱਖੀ ਗਏ ਤੁਸੀਂ ਸਾਰਾ ਜਿੰਨੀ ਦੇਰ ਤੱਕ ਤੁਹਾਨੂੰ ਮੌਕਾ ਮਿਲਿਆ।
ਜੀ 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 ਸਰ। ਜੀ ਸਰ।
ਹਾਰਮੋਨੀਅਮ ਵਗੈਰਾ ਸਾਰਾ ਕੁਝ ਹੈ ਤੁਹਾਡੇ ਕੋਲ, ਫਿਰ ਕਿਵੇਂ ਚੱਲ?
ਜੀ ਸਰ। ਜੀ ਸਰ, ਹਾਰਮੋਨੀਅਮ ਵਗੈਰਾ ਹੈ ਸਭ ਕੁਝ।
ਅੱਛਾ, ਤੇ ਇੱਕ ਪਰਿਵਾਰ ਦਾ ਕਿਵੇਂ ਚੱਲਦਾ ਤੁਹਾਡਾ?
ਜੀ ਜੀ
ਇਸੇ ਗੰਨੇ ਦੀ ਰਸ ਤੋਂ ਹੀ, ਇਹ ਤੋਂ ਹੀ ਚੱਲਦਾ।
ਜੀ ਸਰ, ਇਸ ਤੋਂ ਜੀ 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 ਜੀ
ਹੁਣ ਕਿਸੇ ਨੇ ਅਪਰੋਚ ਕੀਤੀ ਹੈ ਵੀ ਗਾਣਾ ਕਰਾਵਾਂਗੇ ਤੁਹਾਡਾ?
ਜੀ ਜੀ ਸਰ, ਕਾਫੀ ਲੋਕਾਂ ਦੇ ਹੁਣ ਮੈਨੂੰ ਫੋਨ ਆ ਚੁੱਕੇ ਨੇ, ਕਾਫੀ ਮਤਲਬ ਐ ਨੇ ਜੋ ਕਹਿੰਦੇ ਨੇ ਕਿ ਤੁਹਾਡਾ ਗਾਣਾ ਰਿਕਾਰਡ ਕੀਤਾ ਜਾਏਗਾ, ਮਤਲਬ ਅੱਜ ਤੱਕ ਫੋਨ ਆਏ ਨੇ, ਲੇਕਿਨ ਅਜੇ ਤੱਕ ਕੁਛ ਐਸ ਇਹੋ ਜਿਹਾ ਹੋਇਆ ਨਹੀਂ ਅਜੇ ਕੁਛ ਵੀ।
ਹਾਂ ਹਾਂ। ਹੂੰ ਹੂੰ। ਤਾਂ ਖੁਸ਼ ਹੋ ਇਸ ਕੰਮ ਦੇ ਨਾਲ? ਜਦੋਂ ਇੱਕ ਪਾਸੇ ਗਾਇਕੀ ਵੀ ਹੈ, ਬਹੁਤ ਕੁਝ ਮਾਲਕ ਨੇ ਤੁਹਾਨੂੰ ਦੇ ਦਿੱਤਾ ਆਵਾਜ਼ ਦੇ ਰੂਪ ਦੇ ਵਿੱਚ, ਤਾਂ ਇਹ ਕਿਰਤ ਵੀ ਨਾਲ ਕਰਦੇ ਹੋ, ਖੁਸ਼ ਹੋ ਜ਼ਿੰਦਗੀ ਤੋਂ?
ਜੀ ਜੀ ਸਰ। ਜੀ ਜੀ ਸਰ, ਖੁਸ਼ ਵੀ ਹਾਂ ਤੇ ਜੋ ਬਾਕੀ ਮਾਲਕ ਨੂੰ ਪਾਉਂਦਾ ਉਹ ਕੀ।
ਹਾਂ। ਕਦੋਂ ਤੁਸੀਂ ਰਿਆਜ਼ ਕਰਦੇ ਫਿਰ, ਪ੍ਰੈਕਟਿਸ ਕਿੱਦਾਂ ਕਰਦੇ ਹੋ ਤੁਸੀਂ? ਕਿਉਂਕਿ ਇੱਥੇ ਵੀ ਤੁਹਾਨੂੰ ਸਾਰਾ ਦਿਨ ਲੰਘ ਜਾਂਦਾ ਹੋਊਗਾ ਸਵੇਰ ਤੋਂ ਤਾਂ।
ਜੀ ਹਾਂਜੀ, ਸਾਰਾ ਦਿਨ ਲੰਘ ਜਾਂਦਾ ਸਰ। ਫਿਰ ਰਾਤ ਨੂੰ ਜਦੋਂ ਫਿਰ ਟਾਈਮ ਮਿਲਦਾ ਜਾਂ ਕਦੇ ਫਿਰ ਇਸ ਤੋਂ ਛੁੱਟੀ ਹੋ ਜਾਂਦੀ ਆ, ਤਾਂ ਫਿਰ ਅਸੀਂ ਰਿਆਜ਼ ਤੇ ਇਸ ਤਰ੍ਹਾਂ ਬਹਿ ਜਾਂਦੇ ਹਾਂ, ਜਾਂ ਫਿਰ ਜਾ ਕੇ ਰਾਤ ਨੂੰ ਰਿਆਜ਼ ਕਰੀਦਾ ਜਾਂ ਸੁਬਾਹ ਜਦੋਂ ਉੱਠੀਦਾ ਉਦੋਂ ਰਿਆਜ਼।
ਹੂੰ ਹਾਂ। ਅੱਛਾ। ਹੂੰ। ਅੱਛਾ, ਪਹਿਲਾਂ ਕਦੇ ਨਹੀਂ ਕੋਈ ਵੀਡੀਓ ਇਦਾਂ ਪਾਇਆ ਸੀਗਾ ਕਦੇ ਇੰਟਰਨੈਟ ਦੇ ਉੱਤੇ?
ਜੀ ਸਰ। ਨਹੀਂ ਨਹੀਂ ਸਰ, ਪਹਿਲਾਂ ਇਹ ਵਾਇਰਲ ਨਹੀਂ ਹੋਈ ਕੁਛ ਕੁਛ ਵੀ ਇਹੋ ਜਿਹਾ।
ਅੱਛਾ, ਇਸ ਵਾਰ ਤਾਂ ਫਿਰ ਤੁਸੀਂ ਕਮਾਲ ਹੀ ਕਰ ਦਿੱਤੀ ਹੈ।
ਜੀ, ਸ਼ੁਕਰੀਆ ਸਰ, ਸ਼ੁਕਰੀਆ।
ਤੁਸੀਂ ਫਿਰ ਆਪ ਕਮੈਂਟ ਪੜ੍ਹੇ, ਦੇਖੇ ਥੱਲੇ ਉਹਦੇ?
ਜੀ ਜੀ ਸਰ। ਜੀ ਸਰ।
ਹੈਂ। ਜਦੋਂ ਕਮੈਂਟ ਪੜ੍ਹਦੇ ਹੋ ਉਦੋਂ ਮਾਈਂਡ ਦੇ ਵਿੱਚ ਕੀ ਫਿਰ ਆਉਂਦਾ ਤੁਹਾਡੇ, ਕਿਉਂਕਿ ਲੋਕਾਂ ਨੇ ਬਹੁਤ ਪਿਆਰ ਦਿੱਤਾ ਤੁਹਾਨੂੰ ਕਮੈਂਟਸ ਵਿੱਚ?
ਜੀ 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 ਸਰ, ਇਸ ਲਈ ਮੈਂ ਜਿੰਨੇ ਵੀ ਲੋਕ ਨੇ ਮੇਰੇ, ਜਿੰਨੇ ਫਰੈਂਡਸ ਨੇ, ਉਹਨਾਂ ਸਭ ਦਾ ਮੈਂ ਸ਼ੁਕਰੀਆ ਕਰਨਾ ਚਾਹਾਂਗਾ ਕਿ ਉਹਨਾਂ ਮੈਨੂੰ ਇੰਨਾ ਪਿਆਰ ਦਿੱਤਾ।
ਹਾਂ ਹਾਂ।
ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਕਰਨਾ ਚਾਹਾਂਗਾ।
ਹੂੰ ਹੂੰ। ਅੱਗੇ ਹੁਣ ਕਰਦਾ ਦਿਲ ਵੀ ਹੁਣ ਗਾਣਾ ਰਿਕਾਰਡ ਹੋਵੇ ਛੇਤੀ?
ਜੀ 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 ਸਰ।
ਹਾਂ। ਉਹਦੇ ਵਾਸਤੇ ਨੋ ਡਾਊਟ ਕੰਪਨੀਆਂ ਵੀ ਤੁਹਾਡੇ ਤੱਕ ਅਪਰੋਚ ਕਰ ਰਹੀਆਂ ਹੋਣਗੀਆਂ, ਬਹੁਤ ਸਾਰੇ ਲੋਕਾਂ ਨੇ ਤੁਹਾਡੇ ਤੱਕ ਅਪਰੋਚ ਕੀਤਾ, ਜਿਵੇਂ ਤੁਸੀਂ ਦੱਸ ਰਹੇ ਹੋ ਫੋਨ ਕਾਲਾਂ ਆ ਰਹੀਆਂ, ਤਾਂ ਕੋਈ ਬਣ ਰਿਹਾ ਪਲਾਨ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗਾਣਾ ਆਊਗਾ?
ਹਾਂ ਜੀ ਜੀ ਸਰ। ਜੀ ਜੀ ਸਰ। ਜੀ ਜੀ ਸਰ, ਜ਼ਰੂਰ, ਇੰਸ਼ਾਅੱਲਾ ਜ਼ਰੂਰ, ਜੇ ਮਾਲਕ ਨੇ ਚਾਹਿਆ ਤਾਂ ਜਲਦੀ ਹੀ ਆਏਗਾ।
ਹਾਂ, ਮੈਂ ਚਾਹੂੰਗਾ ਗਾਣਾ ਇੱਕ ਅੱਧਾ ਬਾਈ ਜੀ ਹੋਰ ਸੁਣਾਇਓ, ਕਿਉਂਕਿ ਦਰਸ਼ਕ ਤੁਹਾਡੀ ਗਾਇਕੀ ਦੇ ਜ਼ਿਆਦਾ ਦੀਵਾਨੇ ਨੇ, ਗੱਲਾਂ ਬਾਤਾਂ ਚੱਲੀ ਜਾਂਦੀਆਂ ਪਰ ਨਾਲ ਗਾਣਾ ਜ਼ਰੂਰ ਆਉਣ ਦਿਓ।
ਜੀ ਹਾਂ ਜੀ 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 ਜੀ।
ਰੱਬ ਬੰਦੇ ਦੀ ਜ਼ਾਤ ਇੱਕੋ, ਤੇ ਜਿਵੇਂ ਕੱਪੜੇ ਦੀ ਜ਼ਾਤ ਹੈ ਰੂਹ, ਕੱਪੜੇ ਦੇ ਵਿੱਚ ਰੂਹ ਲੁਕਿਆ, ਤੇ ਜਿਵੇਂ ਵਿੱਚ ਬੰਦੇ ਦੇ ਤੂੰ। ਆਪੇ ਬੋਲੇ ਆਪ ਬੁਲਾਵੇਂ, ਆਪੇ ਬੋਲੇ ਆਪ ਬੁਲਾਵੇਂ, ਆਪੇ ਆਪੇ ਬੋਲੇ ਆਪ ਬੁਲਾਵੇਂ, ਆਪ ਕਰੇ ਹੂ ਹੂ। ਤੂੰ ਮਾਨੇ ਜਾਂ ਨਾ ਮੰਨ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਦੱਸ ਹੋਰ ਕਿਹੜਾ ਰੱਬ ਦਾ ਦੁਆਰਾ, ਦੱਸ ਹੋਰ ਕਿਹੜਾ ਰੱਬ ਦਾ ਦੁਆਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਜਾਂ ਨਾ ਮੰਨ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਇਹ ਸਾਰੀ ਤਲੀਮ ਫਾਦਰ ਸਾਹਿਬ ਤੋਂ ਹੀ ਲਈ ਹੈ ਜੀ? ਕਿੰਨੇ ਸਾਲ ਹੋ ਗਏ?
ਜੀ ਜੀ ਸਰ।
ਅੱਜ ਵੀ ਜਿੱਦਾਂ ਇੱਥੋਂ ਫਾਦਰ ਸਾਹਿਬ ਨਾਲ ਕਰਦੇ ਰਿਆਜ਼ ਤੁਹਾਡੇ?
ਜੀ ਜੀ ਜੀ।
ਜਦੋਂ ਤੁਸੀਂ ਜਾਂਦੇ ਹੋ ਇਕੱਠੇ ਫਿਰ ਰਿਆਜ਼ ਕਰਦੇ ਹੋ?
ਜੀ।
ਠੀਕ ਹੈ, ਤਾਂ ਫਾਦਰ ਸਾਹਿਬ ਵੀ ਹੈਗੇ ਨੇ ਸੰਦੀਪ ਬਾਈ ਦੇ, ਤਾਂ ਦੋ ਮਿੰਟ
ਸਰ ਦਸ ਖੁੱਲੇ ਕਹਿੰਦਾ ਖੁੱਲੇ।
ਹਾਂ
ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਲਾਂਕਿ ਕਿਰਤ ਬੜੀ ਜ਼ਰੂਰੀ ਹੈ ਇੱਥੇ, ਇਸੇ ਤੋਂ ਹੀ ਬਾਈ ਦਾ ਪੂਰਾ ਪਰਿਵਾਰ ਦਾ ਰੁਜ਼ਗਾਰ ਚੱਲਦਾ, ਇਸੇ ਤੋਂ ਹੀ ਪਰਿਵਾਰ ਦਾ ਜਿਹੜਾ ਦਾਲ ਫੁਲਕਾ ਰੋਟੀ ਚੱਲਦੀ ਹੈ, ਤਾਂ ਇਹ ਬਹੁਤ ਜ਼ਰੂਰੀ ਹੈ।
ਹਾਂ
ਹਾਲਾਂਕਿ ਪਰਮਾਤਮਾ ਨੇ ਕਲਾ ਬਖਸ਼ੀ ਹੈ। ਤਾਂ ਦੋ ਕੁ ਮਿੰਟ ਤੁਹਾਡੇ ਵੀ ਅੰਕਲ ਆਵਾਂਗੇ। ਬਹੁਤ ਵੀਡੀਓ ਵਾਇਰਲ ਹੋਇਆ, ਦੇਖਿਆ ਤੁਸੀਂ ਉਹ ਵੀਡੀਓ?
ਨਹੀਂ, ਮੈਂ ਨਹੀਂ ਵੇਖਿਆ ਸਰ।
ਹਾਂ।
ਉਹਦਾ ਪਤਾ ਲੱਗਾ ਲੋਕ ਤੁਹਾਡੇ ਤੱਕ ਫੋਨ ਫਾਨ ਕਰ ਰਹੇ ਹੋਣਗੇ?
ਹਾਂਜੀ ਹਾਂਜੀ।
ਕਿਵੇਂ ਕਿਵੇਂ ਲੱਗਾ ਜਦੋਂ ਪੁੱਤ ਨੂੰ ਇੰਨਾ ਵੱਡੇ ਵੱਡੇ ਕਲਾਕਾਰ ਮੈਸੇਜ ਕਰ ਰਹੇ ਆ?
ਸਰ, ਅਸੀਂ ਤਾਂ ਸੋਚਿਆ ਵੀ ਚਲੋ ਇੰਨੇ ਚਿਰ ਦਾ ਮਿਹਨਤ ਕਰਨ ਡਿਆ ਤੇ ਇਹਦੀ ਕਿਸੇ ਦੀ ਮਿਹਨਤ ਦਾ ਫਲ ਇਹਨੂੰ ਮਿਲ ਜੇ, ਕਿਸੇ ਟਿਕਾਣੇ ਲੱਗ ਜਾਵੇ, ਇਹ ਮੰਜ਼ਿਲ ਤੇ ਪਹੁੰਚ ਜਾਵੇ।
ਹਾਂ, ਤੁਸੀਂ ਕਹਿੰਦੇ ਤਿਆਰ ਤੁਸੀਂ ਆਪ ਕੀਤਾ ਪੁੱਤ ਨੂੰ?
ਹਾਂਜੀ, ਕਿਉਂਕਿ ਪਹਿਲਾਂ ਖੁਦ ਪਹਿਲਾਂ ਮੈਂ ਆਪ ਗਾਇਕ ਸਾਂ, ਮੇਰੇ ਲਈ ਇਹ ਵੇਖ ਕੇ ਫਿਰ ਅਸੀਂ ਮੈਂ ਤੇ ਛੱਡ ਦਿੱਤਾ ਇਹ ਕੰਮ, ਆਪਣ ਗਿਆ ਕੰਮ 'ਚ ਵੜ ਗਿਆ ਸੀ।
ਅੱਛਾ ਜੀ, ਇਹ ਗਰੀਬੀ ਕਰਕੇ ਸਾਰਾ ਉਧਰਲੇ ਪਾਸਿਓਂ ਇੱਧਰਲੇ ਪਾਸੇ ਆਉਣਾ ਪਿਆ, ਹਾਲਾਂਕਿ ਕਿਰਤ ਮਾੜੀ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਸ ਇਲਾਕੇ ਦੇ ਜਦੋਂ ਡੀਜੇ ਦਾ ਚੱਕਰ ਚੱਲ ਪਿਆ, ਆ ਗਿਆ ਸਿਸਟਮ ਆ ਗਿਆ, ਅਸੀਂ ਕੰਮ ਬੰਦ ਕਰਤਾ ਉਦੋਂ ਫਿਰ।
ਜੀ ਜੀ
ਅੱਛਾ, ਮੈਂ ਚਾਹੂੰਗਾ ਦੋ ਬੋਲ ਤੁਸੀਂ ਵੀ ਸੁਣਾ ਦਿਓ ਫਿਰ, ਅੱਜ ਪਤਾ
ਜੀ
ਨਹੀਂ
ਲੱਗ ਜੇ ਪਿਓ ਪੁੱਤ ਦੀ ਜੁਗਲਬੰਦੀ ਦਾ।
ਨਹੀਂ ਨਹੀਂ ਭਾਈ, ਨਹੀਂ।
ਨਹੀਂ ਸੁਣਾ ਸਕਦੇ? ਤਾਂ ਠੀਕ ਹੈ, ਠੀਕ ਹੈ ਅੰਕਲ, ਕੋਈ ਗੱਲ ਨਹੀਂ, ਤੁਸੀਂ ਕਰ ਲਓ ਆਪਣਾ ਕਾਰੋਬਾਰ। ਤਾਂ ਸੰਦੀਪ ਬਾਈ, ਹੁਣ ਤੁਸੀਂ ਪੜ੍ਹਾਈ ਕੀਤੀ ਹੈ ਅੱਗੇ? ਪੜ੍ਹਾਈ ਦਾ ਕਿਵੇਂ, ਕਿੱਥੇ ਤੱਕ ਪੜ੍ਹੇ ਹੋ ਤੁਸੀਂ?
ਜੀ ਜੀ ਸਰ। ਮੈਂ ਸਰ ਪਲੱਸ ਟੂ ਕੀਤੀ ਹੈ, ਉਸ ਤੋਂ ਬਾਅਦ ਮਿਊਜ਼ਿਕ ਦੀ ਬੀਏ ਕੀਤੀ ਹੈ।
ਅੱਛਾ ਅੱਛਾ, ਤੇ ਨੌਕਰੀ ਨੁਕਰੀ ਵਾਲੇ ਪਾਸੇ ਨੂੰ ਕਦੀ ਨਹੀਂ ਲੱਗਾ ਵੀ ਕਿਤੇ ਕਿਸੇ ਸਕੂਲ ਦੇ ਵਿੱਚ ਮਿਊਜ਼ਿਕ ਟੀਚਰ ਜੋ ਤੁਸੀਂ ਜਾ ਕੇ ਕਿਤੇ ਟਰਾਇਲ ਟਰੋਲ ਦਿੱਤੇ ਕਦੀ?
ਜੀ। ਹਾਂਜੀ ਹਾਂਜੀ ਸਰ।
ਹੂੰ
ਮਿਊਜ਼ਿਕ ਟੀਚਰ ਦੀ ਮੈਂ ਟ੍ਰਾਇਲ ਵੀ ਦਿੱਤੇ ਨੇ, ਬਕਾਇਦਾ ਮੈਂ ਸਿਖਾਉਂਦਾ ਵੀ ਹਾਂ।
ਹਾਂ, ਅੱਛਾ, ਆਉਂਦੇ ਤੁਹਾਡੇ ਕੋਲ ਸਟੂਡੈਂਟ?
ਜੀ ਜੀ, ਘਰ ਵੀ ਸਿਖਾਏ ਦੇ ਜੀ ਸਰ।
ਅੱਛਾ, ਉਹਦੇ ਵਾਸਤੇ ਤੁਸੀਂ ਵੱਖਰਾ ਟਾਈਮ ਕਿੱਦਾਂ ਕਿੱਦਾਂ ਕੱਢਦੇ ਹੋ ਫਿਰ ਉਸ ਟਾਈਮ ਨੂੰ?
ਉਹ ਸਰ ਮੈਂ ਇੱਥੋਂ ਫਿਰ ਟਾਈਮ ਕੱਢ ਲੈਂਦਾ ਥੋੜ੍ਹਾ ਜਿਹਾ, ਇੱਕ ਘੰਟਾ ਦੋ ਘੰਟੇ ਜਾਂ ਮੈਂ ਕੱਢ ਕੇ ਘਰ ਥੋੜ੍ਹਾ ਟਾਈਮ ਲਈ ਫਿਰ ਉਹ ਕਲਾਸ ਲਗਾ ਕੇ ਫਿਰ ਆ ਜਾਈਦਾ ਸਰ।
ਹੂੰ ਹਾਂ ਹਾਂ ਹਾਂ।
ਜੀ
ਅੱਛਾ, ਉਹਦੇ ਵਿੱਚੋਂ ਹੀ ਤੁਸੀਂ ਟਾਈਮ ਕੱਢ ਕੇ ਫਿਰ ਕਲਾਸ ਵਾਲੇ ਪਾਸੇ ਵੀ ਆਉਣਾ।
ਜੀ ਜੀ।
ਤੁਹਾਨੂੰ ਉਹਦਾ ਉਮੀਦ ਸੀਗੀ ਵੀ ਇੰਨਾ ਲੋਕ ਪਿਆਰ ਦੇ ਦੇਣਗੇ ਇੱਕ ਵੀਡੀਓ ਤੋਂ ਹੀ?
ਇਹ ਲੋਕਾਂ ਦਾ ਮੈਂ ਬਹੁਤ ਬਹੁਤ, ਜਿੰਨੇ ਵੀ ਮੇਰੇ ਦਰਸ਼ਕ ਨੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗੇ ਕਿ ਉਹਨਾਂ ਇੰਨਾ ਪਿਆਰ ਦਿੱਤਾ।
ਹੂੰ।
ਹਾਲਾਂਕਿ ਜੋ ਵੀ ਅਸੀਂ ਗਾ ਰਹੇ ਹਾਂ, ਉਸਤਾਦ ਲੋਕਾਂ ਦਾ ਜੂਠਾ ਮੀਠਾ ਗਾ ਰਹੇ ਹਾਂ, ਸਾਨੂੰ ਇੰਨਾ ਗਾਣਾ ਨਹੀਂ ਆਉਂਦਾ। ਇਹ ਉਹਨਾਂ ਦਾ ਲੋਕਾਂ ਵੱਡਾ ਪਣ ਹੈ ਕਿ ਜਿੰਨਾ ਇਸ ਨੂੰ, ਇਸ ਨਾਚੀਜ਼ ਨੂੰ ਇੰਨਾ ਪਿਆਰ ਦਿੱਤਾ।
ਅੱਛਾ, ਐਮੀ ਵਿਰਕ ਹੋਣਾ ਨੇ ਕਮੈਂਟ ਤਾਂ ਕੀਤਾ ਵਾ, ਤੁਹਾਡੀ ਵੀਡੀਓ ਲਾਈਕ ਵੀ ਕੀਤੀ, ਸ਼ੇਅਰ ਵੀ ਕੀਤੀ, ਕੋਈ ਫੋਨ ਫਾਨ, ਕੋਈ ਰਾਬਤਾ ਅਜੇ ਤੱਕ ਕਿਸੇ ਨਹੀਂ ਹੋਇਆ?
ਜੀ ਜੀ ਸਰ, ਨਹੀਂ ਜੀ, ਨਹੀਂ ਨਹੀਂ ਸਰ।
ਨੰਬਰ ਤੁਹਾਡੇ ਲੋਕ ਬਹੁਤ ਮੰਗ ਰਹੇ ਨੇ, ਕੋਈ ਐ ਵੀ ਕਹਿ ਰਿਹਾ ਵੀ ਕੋਈ ਨਹੀਂ ਤਗੜਾ ਹੋ, ਅਸੀਂ ਮਦਦ ਕਰਾਂਗੇ ਤੇਰਾ ਗਾਣਾ ਕਰਵਾਉਣ 'ਚ।
ਜੀ ਜੀ ਸਰ, ਜੀ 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 ਸਰ, ਬਿਲਕੁਲ ਬਿਲਕੁਲ।
ਕਰ ਰਹੇ ਲੋਕ ਇਦਾਂ ਅਪਰੋਚ? ਹੂੰ ਹੂੰ। ਇਹਦੇ ਨਾਲ ਫਿਰ ਗੁਜ਼ਾਰਾ ਚੱਲ ਜਾਂਦਾ ਪਰਿਵਾਰ ਦਾ ਸਹੀ?
ਜੀ ਸਰ, ਗੁਜ਼ਾਰਾ ਚੱਲ ਜਾਂਦਾ ਹੈ, ਲੇਕਿਨ ਕੋਸ਼ਿਸ਼ ਇਹ ਹੁੰਦੀ ਹੈ ਕਿ ਜੋ ਸਾਡਾ ਜਿਸ ਤਰ੍ਹਾਂ ਮਿਊਜ਼ਿਕ ਹੈ, ਸ਼ੌਕ ਹੈ, ਤਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਅੱਗੇ ਚੱਲੀਏ, ਬਟ ਫਾਈਨੈਂਸ ਘਰ ਦੀ ਕੰਡੀਸ਼ਨ ਕਰਕੇ ਸਾਡੇ ਤੋਂ ਨਹੀਂ ਹੋ ਨਹੀਂ ਸਕਿਆ ਕਿ ਅਸੀਂ ਇਸ ਤੋਂ ਥੋੜ੍ਹਾ ਜਿਹਾ ਅਲੱਗ ਕਰ ਸਕੀਏ, ਮਿਊਜ਼ਿਕ ਦੇ ਵਿੱਚ ਜਾ ਸਕੀਏ।
ਹਾਂ ਹਾਂ ਹਾਂ। ਹੂੰ ਹੂੰ।
ਜੀ।
ਪਰਿਵਾਰ 'ਚ ਕੌਣ ਕੌਣ ਹੈਗਾ ਤੁਹਾਡੇ?
ਪਰਿਵਾਰ ਦੇ ਵਿੱਚ ਸਰ ਮੰਮੀ ਪਾਪਾ ਨੇ, ਤਿੰਨ ਭਰਾ ਨੇ ਜੀ, ਡੈਡ ਨੇ।
ਅੱਛਾ ਅੱਛਾ, ਸਾਰੇ ਤੁਸੀਂ ਫਿਰ ਇੱਥੇ ਕੰਮ ਕਰਦੇ ਹੋ ਇਹੀ? ਇਹ ਤਾਂ ਗਰਮੀਆਂ ਦੇ ਵਿੱਚ ਕੰਮ ਚੱਲਦਾ ਹੋਊਗਾ ਗੰਨੇ ਦੇ ਰਸ ਦਾ, ਸਰਦੀਆਂ ਦੇ ਵਿੱਚ ਫਿਰ ਕੋਈ ਕਿੱਤਾ ਬਦਲਦੇ ਹੋ, ਕੀ ਕਰਦੇ ਹੋ ਫਿਰ?
ਜੀ ਜੀ ਸਰ। ਜੀ ਜੀ। ਨਹੀਂ ਸਰ, ਫਿਰ ਸਰਦੀਆਂ ਦੇ ਵਿੱਚ ਮੈਂ ਐਕਚੁਅਲੀ ਪੇਂਟ ਦੇ ਕੰਮ ਤੇ ਚਲਾ ਜਾਂਦਾ, ਫਿਰ ਪੇਂਟ ਦਾ ਕੰਮ ਵੀ ਕਰਦਾ ਸਰ।
ਅੱਛਾ, ਮਤਲਬ ਮਿਹਨਤ ਕਦੇ ਨਹੀਂ ਛੱਡੀ।
ਜੀ ਸਰ। ਜੀ ਜੀ ਸਰ।
ਹੂੰ। ਜਿਹੜੇ ਜਿਹੜੇ ਸਟੂਡੈਂਟ ਤੁਹਾਡੇ ਤੋਂ ਸਿੱਖਦੇ ਨੇ ਜਾਂ ਉਹ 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 ਟਰੈਕ ਤਾਂ ਚਲੋ ਸਹੀ ਫੜ ਰਿਹਾ, ਸਹੀ ਤਰੀਕੇ ਦੇ ਨਾਲ ਸਿੱਖ ਰਿਹਾ, ਉਹਨਾਂ ਚੋਂ ਕਰ ਰਹੇ ਆ ਕੋਈ ਅੱਗੇ ਮਾਰਕੀਟ ਦੇ ਵਿੱਚ ਕਮਰਸ਼ੀਅਲੀ ਆ ਰਹੇ ਨੇ?
ਜੀ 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 ਸਰ, ਬਿਲਕੁਲ ਕਰ ਰਹੇ ਨੇ। ਤਾਂ ਹੁਣ ਤਾਂ ਉਹ ਮਤਲਬ ਕੁਝ ਸਟੂਡੈਂਟ ਇਹੋ ਜਿਹੇ ਨੇ ਮਤਲਬ ਜੋ ਸ਼ੋਅ ਵੀ ਕਰ ਰਹੇ ਨੇ।
ਅੱਛਾ, ਕੋਈ ਨਾਂ ਲੈ ਸਕਦੇ ਹੋ, ਦੱਸ ਸਕਦੇ ਹੋ ਕੌਣ ਕੌਣ ਨੇ?
ਜੀ ਬਿਲਕੁਲ। ਜੀ ਜੀ ਸਰ, ਐਕਚੁਅਲੀ ਇੱਕ ਹੈਗੇ ਨੇ ਬਾਈ ਸਿਮਰਨਵੀਰ ਸਿੰਘ ਨੇ, ਵੋਇਸ ਆਫ ਪੰਜਾਬ।
ਅੱਛਾ, ਠੀਕ ਹੈ।
ਜੀ ਜੀ। ਫਿਰ ਆਪਣੇ ਨਾਨਕਸਰ ਤੋਂ ਨੇ ਕੁਝ ਸਟੂਡੈਂਟ, ਉਹ ਵੀ ਕਰ ਰਹੇ ਨੇ।
ਹੂੰ। ਅੱਛਾ ਅੱਛਾ
ਇੱਕ ਆਪਣੇ ਵੱਲੇ ਤੋਂ ਹੀ ਨੇ ਨਵਾਬ ਜੀ।
ਅੱਛਾ,
ਜੀ, ਉਹਨਾਂ ਦੀ ਸਿਸਟਰ ਨੇ ਤਮੰਨਾ ਜੀ, ਦੋਵੇਂ ਬੜਾ ਅੱਛਾ ਗਾਉਂਦੇ ਨੇ।
ਹਾਂ, ਅੱਛਾ, ਠੀਕ ਹੈ, ਠੀਕ ਹੈ।
ਜੀ ਜੀ।
ਤਾਂ ਠੀਕ ਹੈ ਬਾਈ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਇੱਧਰ ਬਹੁਤ ਜ਼ਰੂਰੀ ਹੈ ਕੰਮ, ਔਰ ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਮੈਂ ਚਾਹੂੰਗਾ ਜਾਂਦੇ ਜਾਂਦੇ ਇੱਕ ਗੀਤ ਦੇ ਨਾਲ ਆਪਾਂ ਇਸ ਇੰਟਰਵਿਊ ਨੂੰ ਵਾਈਂਡ ਅਪ ਕਰਾਂਗੇ, ਇੱਕ ਗਾਣਾ ਜ਼ਰੂਰ ਵਧੀਆ ਜਿਹਾ ਸੁਣਾ ਦਿਓ ਹੋਰ।
ਇਹਨਾਂ ਸੋਹਣਿਆਂ ਦਾ ਕੰਮ, ਇਹਨਾਂ ਸੋਹਣਿਆਂ ਦਾ ਕੰਮ ਇਹ ਦਗਾ ਦੇਣਾ, ਤੇ ਭੋਲੇ ਬਣੀਏ ਸਵਾਲ ਕਰਦੇ ਨੇ। ਪਹਿਲਾਂ ਪਿਆਰ ਕਰਦੇ, ਫੇਰ ਲੁੱਟ ਲੈਂਦੇ, ਤੇ ਡਾਢਾ ਏ ਕਮਾਲ ਕਰਦੇ ਨੇ। ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਨੀ ਰੱਬ ਕਰੇ ਮੈਂ ਮਰ ਜਾਵਾਂ। ਹਾਏ ਨੀ ਅੱਲਾ ਕਰੇ ਮੈਂ ਮਰ ਜਾਵਾਂ। ਦੁਨੀਆ ਤੋਂ ਡਰ ਕੇ ਜੇ, ਦੁਨੀਆ ਤੋਂ ਡਰ ਕੇ ਜੇ, ਦੁਨੀਆ ਤੋਂ ਡਰ ਕੇ ਜੇ, ਦੁਨੀਆ ਤੋਂ ਡਰ ਕੇ ਜੇ ਤੈਨੂੰ ਛੱਡ ਜਾਵਾਂ, ਨੀ ਰੱਬ ਕਰੇ ਅੱਲਾ ਕਰੇ ਰੱਬ ਦੀ ਸਹੁੰ ਮੈਂ ਮਰ ਜਾਵਾਂ। ਹਾਏ ਨੀ ਅੱਲਾ ਕਰੇ ਮੈਂ ਮਰ ਜਾਵਾਂ।
ਕੀ ਬਾਤ ਹੈ ਸੰਦੀਪ ਬਾਈ, ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ, ਔਰ ਵਾਹਿਗੁਰੂ ਕਰੇਗੇ ਅਗਲਾ ਜਦੋਂ ਇੰਟਰਵਿਊ ਕਰੀਏ ਤਾਂ ਉਦੋਂ ਫਿਰ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਵੀ ਵੱਡਾ ਜੋ ਸੋਚਿਆ ਉਹ ਮਹਾਰਾਜ ਖੁਆਇਸ਼ਾਂ ਪੂਰੀਆਂ ਕਰਨ ਔਰ ਉਸ ਮੁਕਾਮ ਤੱਕ ਤੁਸੀਂ ਪਹੁੰਚੋ।
ਸ਼ੁਕਰੀਆ sir, thank you sir. ਜੀ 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 ਸਰ,
ਤੁਸੀਂ ਇੱਕ ਸਿੰਗਰ ਕਲਾਕਾਰ ਤਾਂ ਹੋ ਹੀ, ਪਰ ਉਹ ਉਸ ਲੈਵਲ ਤੇ ਜਾ ਕੇ ਆਪਣੀ ਗਾਇਕੀ ਦਾ ਫਨ ਦਾ ਜਿਹੜਾ ਮੁਜ਼ਾਹਰਾ ਉਹ ਕਰ ਸਕੋ।
ਜੀ
ਤਾਂ ਉਮੀਦ ਇਹੀ ਹੈ ਵਾਹਿਗੁਰੂ ਜਲਦੀ ਮਿਹਰ ਕਰਨਗੇ, ਕਿਰਪਾ ਕਰਨਗੇ।
ਜੀ ਜੀ,
ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਸੰਦੀਪ Balla ਬਾਈ ਹੈ, ਬਹੁਤ ਵੀਡੀਓ ਵਾਇਰਲ ਹੋ ਰਿਹਾ ਸੀਗਾ ਔਰ ਬਹੁਤ ਲੋਕ ਪੁੱਛ ਰਹੇ ਸੀ ਕਿ ਬਾਈ ਕਿੱਥੇ ਰਹਿੰਦਾ ਹੈ, ਕੀ ਕਰਦਾ ਹੈ।
thank you sir.
ਤਾਂ ਗੰਨੇ ਦੇ ਰਸ ਦੀ ਰੇਹੜੀ ਲਾਉਂਦਾ ਹੈ, ਉਸ ਦੇ ਨਾਲ ਨਾਲ ਬੱਚਿਆਂ ਨੂੰ ਮਿਊਜ਼ਿਕ ਦੀ ਤਾਲੀਮ ਦਿੰਦਾ ਹੈ ਔਰ ਨਾਲ ਦੀ ਨਾਲ ਆਪਣੀ ਗਾਇਕੀ ਦੇ ਸ਼ੌਂਕ ਨੂੰ ਵੀ ਪੂਰਾ ਕਰ ਰਿਹਾ ਹੈ। ਪਰ ਵੱਡੀ ਗੱਲ ਹੈ ਕਿ ਜਦੋਂ ਮਹਾਰਾਜ ਨੇ ਇੰਨਾ ਗੁਣ ਦਿੱਤੇ ਤਾਂ ਪਰ ਅਜੇ ਤੱਕ ਉਸ ਮੁਕਾਮ ਤੱਕ ਪਹੁੰਚਣ ਦੇ ਲਈ ਕੋਈ ਚੰਗਾ ਪਲੇਟਫਾਰਮ ਨਹੀਂ ਮਿਲਿਆ ਜਿੱਥੇ ਆ ਕੇ ਕੋਈ ਪ੍ਰੋਡਿਊਸਰ, ਕੋਈ ਡਾਇਰੈਕਟਰ ਇਹਨਾਂ ਦੀ ਬਾਂਹ ਫੜ ਕੇ ਇਹਨਾਂ ਨੂੰ ਅੱਗੇ ਲੈ ਕੇ ਜਾਵੇ। ਤਾਂ ਉਮੀਦ ਇਹੀ ਹੈ, ਬਾਈ ਦੇ ਨਾਲ ਆਪਾਂ ਤੁਹਾਡਾ ਸੰਪਰਕ ਨੰਬਰ ਵੀ ਸ਼ੇਅਰ ਕਰ ਦਿਆਂਗੇ, ਔਰ ਜੇਕਰ ਕੋਈ ਵੀਰ ਨੂੰ ਮਿਲਣਾ ਚਾਹੁੰਦਾ ਹੈ ਤਾਂ ਅੰਮ੍ਰਿਤਸਰ ਦੇ ਵਿੱਚ ਆ ਕੇ ਮਿਲ ਸਕਦਾ ਹੈ। ਜੇ ਕੋਈ ਪ੍ਰੋਡਿਊਸਰ ਇਸ ਵੀਡੀਓ ਨੂੰ ਦੇਖ ਰਿਹਾ ਤਾਂ ਆਵਾਜ਼ ਸੁਣਨ ਤੋਂ ਬਾਅਦ ਜੇ ਤੁਹਾਡੇ ਮਨ ਦੇ ਵਿੱਚ ਮਿਊਜ਼ਿਕ ਦੀ ਕੋਈ ਇੱਜ਼ਤ ਹੈ ਜਾਂ ਫਿਰ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਬਾਈ ਤੁਹਾਡੇ ਅੱਗੇ ਬੜੀ ਵੱਡੀ ਉਦਾਹਰਣ ਹੈ। ਬਾਈ ਨੂੰ ਆ ਕੇ ਬਾਂਹ ਫੜੋ ਤਾਂ ਜੋ ਇਹ ਟੈਲੈਂਟ ਹੈ ਉਹ ਸਿਰਫ ਇਸ ਸੜਕ ਦੇ ਕੰਢੇ ਕੱਲਾ ਕਿਰਤ ਕਰਦਾ ਨਾ ਰਹਿ ਜੇ, ਜੋ ਇਹਦੇ ਅੰਦਰ ਅਸਲੀ ਗੁਣ ਹੈ ਉਹ ਕਿਤੇ ਦੱਬ ਨਾ ਜਾਵੇ। ਤਾਂ ਕੋਸ਼ਿਸ਼ ਕਰੋ ਕਿ ਇਸ ਬਾਈ ਦੀ ਬਾਂਹ ਫੜ ਕੇ ਇਹਨੂੰ ਅੱਗੇ ਤੱਕ ਲੈ ਕੇ ਜਾ ਸਕੋ। ਫਿਲਹਾਲ ਤੁਸੀਂ ਬਣੇ ਰਹੋ Punjabi tv ਦੇ ਨਾਲ।